ਹਾਂਜੀ ਬਾਈ ਜੀ, ਮੈਂ Jagdeep Randhawa. ਮੇਰਾ ਆਹ YouTube channel ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਕਰਦੇ ਰਹੋ। ਇੱਥੇ ਰੋਜ਼ ਕੋਈ ਨਾ ਕੋਈ ਨਵੇਂ ਮੁੱਦੇ ਤੇ ਇੱਕ ਵੀਡੀਓ ਰੋਜ਼ ਲੈ ਕੇ ਆਉਂਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਅਗਲੀ ਵਾਰ। ਜੁੜੇ ਰਹੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਗੱਲ ਆਪਾਂ ਕਰਦੇ ਹਾਂ ਜੀ ਮਨਦੀਪ ਸਿੰਘ ਦੀ। ਸੰਦੀਪ ਸਨੀ ਦਾ ਭਾਈ ਆ ਮਨਦੀਪ ਸਿੰਘ, ਭਾਈ ਸੰਦੀਪ, ਹਾਂ ਭਾਈ ਸੰਦੀਪ ਸਨੀ ਦਾ ਭਾਈ ਮਨਦੀਪ ਸਿੰਘ। ਤਰਨ ਤਾਰਨ ਚੋਣਾਂ 'ਚ, ਤਰਨ ਤਾਰਨ ਵਾਲੀਆਂ ਚੋਣਾਂ 'ਚ ਨਾ ਬੰਦੇ ਨੇ ਗਰਦ ਕੱਢਤੀ। ਉਹਨੇ ਦੱਸਤਾ ਵੀ ਕੋਈ ਜ਼ਰੂਰੀ ਨਹੀਂ ਵੀ ਵੱਡੇ ਘਰਾਂ ਦੇ ਲੀਡਰ ਬਣਨਗੇ ਜਾਂ ਕੋਈ ਜ਼ਰੂਰੀ ਨਹੀਂ ਵੀ ਲੀਡਰਾਂ ਦੇ ਲੀਡਰ ਜੰਮਣਗੇ, ਇਹ ਵੀ ਕੋਈ ਜ਼ਰੂਰੀ ਨਹੀਂ। ਕੋਈ ਉਹਨੇ ਐਂ ਵੀ ਸਾਬਤ ਕਰਤਾ ਵੀ ਕੋਈ ਜ਼ਰੂਰੀ ਨਹੀਂ ਵੀ ਜਿਹਦੇ ਘਰੇ ਸਿਆਸਤ ਚੱਲਦੀ ਹੈ ਉਹਦੇ ਲੀਡਰ ਬਣਨਗੇ। ਬੰਦੇ ਨੇ ਨੇਰੀ ਠਾਤੀ ਨੇਰੀ। ਹੁਣ ਅਸਲ ਮੁੱਦੇ ਦੀ ਮੇਰੀ ਗੱਲਬਾਤ ਲੰਬੀ ਜਾਊ ਥੋੜ੍ਹੀ ਜਿਹੀ ਗੱਲਬਾਤ, ਜੁੜੇ ਰਹੋ। ਹੋਰ ਗੱਲਬਾਤ ਕਰਨੀ ਇਹ ਚਾਹੁੰਦਾ ਵੀ ਪੂਰੇ ਪੰਜਾਬ ਨੂੰ ਮੈਂ ਬੇਨਤੀ ਕਰਦਾ ਵੀ ਕੱਲਾ ਕੱਲਾ ਬੰਦਾ ਜਿਹਨੂੰ ਲੱਗਦਾ ਵੀ ਹੱਕ ਸੱਚ ਤੇ ਪਹਿਰਾ ਦੇਣਾ, ਨਸ਼ਿਆਂ ਤੋਂ ਜਵਾਕ ਬਚਾਉਣੇ ਆ, ਬਾਹਰਲੇ ਦੇਸ਼ ਜਵਾਕ ਜਾ ਰਹੇ ਆ, ਉੱਥੇ ਹੀ ਬੁਰੀ ਹਾਲਤ ਆ, ਤੁਹਾਨੂੰ ਪਤਾ ਹੀ ਆ। ਜਿਹਨੂੰ ਪਤਾ ਵੀ ਇੱਥੇ ਪ੍ਰਵਾਸੀ ਕਬਜ਼ਾ ਕਰ ਰਿਹਾ, ਜਿਨ੍ਹਾਂ ਨੂੰ ਪਤਾ ਵੀ ਪੰਜਾਬ ਦਾ ਸੱਤਿਆਨਾਸ਼ ਹੋ ਰਿਹਾ, ਜਿਨ੍ਹਾਂ ਨੂੰ ਇਹ ਪਤਾ ਵੀ ਅਕਾਲੀਆਂ ਨੇ ਡੱਕਾ ਨਹੀਂ ਤੋੜਿਆ, ਕਾਂਗਰਸ ਨੇ ਨਹੀਂ ਡੱਕਾ ਤੋੜਿਆ, ਜਿਨ੍ਹਾਂ ਨੂੰ ਇਹ ਪਤਾ ਵੀ ਝਾੜੂ ਨੇ ਵੀ ਗੰਦ ਹੀ ਪਾਇਆ, ਕੁਛ ਵੀ ਨਹੀਂ ਕਰਿਆ, ਚਾਰ ਸਾਲ ਹੋ ਗਏ ਡੱਕਾ ਨਹੀਂ ਤੋੜਿਆ, ਕਿਸੇ ਪਿੰਡ 'ਚ ਇੱਟ ਨਹੀਂ ਲਾਈ, ਸਮਾਂ ਦੀ ਵੇਚ ਰਹੇ ਸਮਾਨ, ਜਿਵੇਂ ਦੋ ਹਜ਼ਾਰ ਕਿੱਲਾ ਵੇਚ ਰਹੇ ਆ ਲੁਧਿਆਣੇ ਮੰਡੀ, ਅਰਬਾਂ ਖਰਬਾਂ ਰੁਪਈਆਂ ਦੀ ਜ਼ਮੀਨ ਉੱਥੇ ਵੇਚ ਰਹੇ ਆ, ਮੋਹਾਲੀ ਵੇਚ ਰਹੇ ਆ, ਲੈਂਡ ਪੂਲਿੰਗ ਨੀਤੀ ਇਹ ਲੈ ਆਏ ਸੀ, ਚੱਕੀ ਤੁਰੇ ਜਾਂਦੇ ਸਰਕਾਰੀ ਸਮਾਨ ਜੋ ਜੋ ਆਈ ਜਾਂਦਾ ਵੇਚੀ ਜਾਂਦੇ ਆ। ਮੰਨ ਲਾ ਵੀ ਸੱਤਰ ਸਾਲਾਂ 'ਚ ਇਹ ਜਿਹਾ ਕੁਛ ਨਹੀਂ ਹੋਇਆ ਸੀ ਜਿਹੜਾ ਝਾੜੂ ਦੇ ਰਾਜ 'ਚ ਹੋ ਰਿਹਾ। ਅਕਾਲੀ ਕਾਂਗਰਸ ਚਾਰ ਗੁਣੇ ਚੰਗੇ ਕਹਾਤੇ। ਵੱਡੇ ਪੱਧਰ ਤੇ ਨੌਜਵਾਨਾਂ ਜਿਹੜੇ ਸੱਚ ਬੋਲਦੇ ਆ ਉਹਨਾਂ ਦੀਆਂ ਮੌਤਾਂ ਹੋ ਰਹੀਆਂ, ਸਰਕਾਰ ਹਰ ਥਾਂ ਧੱਕਾ ਕਰ ਰਹੀ ਹੈ, ਕਰਜ਼ਾ ਚਾਰ ਗੁਣੇ ਚੜ੍ਹ ਗਿਆ, ਬਿਹਾਰ ਯੂਪੀ ਜਿੱਥੇ ਵੀ ਚੋਣਾਂ ਹੁੰਦੀਆਂ ਪੰਜਾਬ ਦਾ ਪੈਸਾ ਜਾ ਰਿਹਾ, ਕੇਜਰੀਵਾਲ ਲੁੱਟ ਕੇ ਖਾ ਰਿਹਾ, ਰਾਘਵ ਚੱਢੇ ਵਰਗੇ ਸਾਰੇ, ਰਾਘਵ ਚੱਢੇ ਦੇ ਵਿਆਹ ਦਾ ਖਰਚਾ ਉਦੈਪੁਰ ਰਾਜਸਥਾਨ ਕਿੰਨੇ ਕਰੋੜਾਂ ਰੁਪਏ ਦੇ ਮਹਿੰਗੇ ਹੋਟਲ ਕਰਾਏ ਸੀ, ਉਹ ਵੀ ਪੰਜਾਬ ਚੋਂ ਗਿਆ। ਹੁਣ ਗੱਲਬਾਤ ਇਹ ਮੇਨ ਮੁੱਦੇ ਤੇ ਮੈਂ ਕਰਨੀ ਚਾਹੁੰਦਾ ਵੀ ਇਹ ਸੈਮੀ ਫਾਈਨਲ ਮੈਚ ਆ ਤਰਨ ਤਾਰਨ ਵਾਲਾ। ਜੇ ਤੁਸੀਂ ਚਾਹੁੰਦੇ ਆ ਵੀ ਪੰਜਾਬ ਦਾ ਕੁਛ ਬਣ ਜੇ, ਪੰਜਾਬ 'ਚ ਕੁਛ ਕਰੀਏ, ਕੱਲਾ ਕੱਲਾ ਪੰਜਾਬ ਦਾ ਬੰਦਾ ਅਣਖੀ ਜ਼ਮੀਰ ਜਗਾਉਣ ਵਾਲਾ ਕੱਲਾ ਕੱਲਾ ਬੰਦਾ ਭਾਈ ਮਨਦੀਪ ਦੀ ਸਪੋਰਟ ਕਰੋ, ਸਾਰੇ ਪਾਸਿਓਂ ਸਪੋਰਟ ਕਰੋ। ਕੋਈ ਸਾਧਨ ਲੈ ਕੇ ਆਓ, ਕੋਈ ਝੰਡੀਆਂ ਲਾ ਕੇ ਆਓ, ਕੋਈ ਪ੍ਰਚਾਰ ਕਰਕੇ ਆਓ, ਕਿਵੇਂ ਮਰਜ਼ੀ ਕਰੋ, ਉਹ ਬੰਦੇ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ। ਨਹੀਂ ਫਿਰ ਜੇ ਉੱਥੇ ਦੁਬਾਰੇ ਝਾੜੂ ਜਿੱਤਦਾ ਜਾਂ ਕੋਈ ਹੋਰ ਪਾਰਟੀ ਜਿੱਤਦੀ ਹੈ, ਭੁੱਲ ਜਾਓ ਫਿਰ ਸਤਾਈ ਚ ਜਮਾਂ ਸੱਤਿਆਨਾਸ਼ ਹੋ ਜਾਣਾ। ਪਰਾਲੀ ਨੂੰ ਤੁਹਾਡੀ ਨੂੰ ਅੱਗ ਨਹੀਂ ਲਾਉਣ ਦੇ ਰਹੇ। ਮੈਂ ਹਾਲਾਂਕਿ ਕਹਿੰਦਾ ਨਹੀਂ ਵੀ ਲਾਉਣੀ ਚਾਹੀਦੀ ਹੈ, ਮੈਂ ਨਹੀਂ ਕਹਿੰਦਾ ਲਾਓ, ਪਰ ਮੈਂ ਗੱਲ ਇਹ ਕਰਨੀ ਚਾਹੁੰਦਾ ਵੀ ਜੇ ਪਰਾਲੀ ਨੂੰ ਆਏ ਇੱਕ ਮਿੰਟ 'ਚ ਰੋਕ ਸਕਦੇ ਆ, ਤੇ ਫਿਰ ਚਿੱਟਾ ਕਿਉਂ ਨਹੀਂ ਰੋਕ ਸਕਦੀ ਸਰਕਾਰ? ਚਿੱਟਾ ਕਿਉਂ ਨਹੀਂ ਮਿੰਟ 'ਚ ਬੰਦ ਕਰ ਸਕਦੀ? ਇਹ ਗੱਲ ਤੇ ਸਵਾਲ ਉਠਾਉਣੇ ਚਾਹੀਦੇ ਆ। ਅੱਜ ਕੰਮ ਦੇ ਆ ਬੰਦੇ, ਫੋਰ ਬਾਈ ਫੋਰ ਟਰੈਕਟਰ ਕਢਾਈ ਆਉਂਦੇ ਆ, ਕੱਲਾ ਕੱਲਾ ਬੰਦਾ ਡਰ ਰਿਹਾ। ਤੇ ਫੇਰ ਮੈਨੂੰ ਇਹ ਦੱਸੋ ਵੀ ਚਿੱਟਾ ਕਿਉਂ ਨਹੀਂ ਮਿੰਟ 'ਚ ਬੰਦ ਹੋ ਰਿਹਾ? ਕੌਣ ਪੈਸੇ ਬਣਾ ਰਿਹਾ? ਪੁਲਿਸ ਬਣਾ ਰਹੀ ਹੈ, ਸਰਕਾਰ ਬਣਾ ਰਹੀ ਹੈ, ਕੌਣ ਬਣਾ ਰਿਹਾ? ਇਹ ਗੱਲਾਂ ਤੇ ਧਿਆਨ ਦੀ ਧਿਆਨ ਦੇਣ ਦੀ ਲੋੜ ਹੈ। ਅਸਲ ਮੈਂ ਮੇਨ ਮੁੱਦੇ ਤੇ ਗੱਲ ਇਹ ਕਰਦਾ ਵੀ ਆ ਜਾਓ ਪੰਜਾਬੀਓ, ਹੰਬਲਾ ਮਾਰ ਗਏ, ਮਨਦੀਪ ਨੂੰ ਜਿਤਾਈਏ। ਵੱਡੇ ਪੱਧਰ ਤੇ ਲਹਿਰਾਂ ਬਣਾ ਕੇ, ਜਿਵੇਂ ਦਿੱਲੀ ਅੰਦੋਲਨ ਗਏ ਸੀ, ਟਰਾਲੀਆਂ ਲੈ ਕੇ ਪਿੰਡਾਂ 'ਚ ਤੰਬੂ ਲਾ ਲਓ। ਉਧਰ ਵੀ ਘੱਟੋ ਘੱਟ ਸੋਲਾਂ ਪਿੰਡਾਂ ਨੇ ਤਾਂ ਬਾਈਕਾਟ ਕਰਤਾ ਸਾਰੀਆਂ ਪਾਰਟੀਆਂ ਨੇ, ਕਹਿੰਦੇ ਮਨਦੀਪ ਨੂੰ ਵੋਟ ਪਾਵਾਂਗੇ। ਜੇ ਸਤਾਈ ਦਾ ਫਾਈਨਲ ਜਿੱਤਣਾ ਤਾਂ ਸੈਮੀ ਫਾਈਨਲ ਮਨਦੀਪ ਨੂੰ ਜਿਤਾਉਣਾ ਬਹੁਤ ਜ਼ਰੂਰੀ। ਨਹੀਂ ਤਿੰਨੇ ਪਾਰਟੀਆਂ ਨਸਲਾਂ ਫਸਲਾਂ ਖਤਮ ਕਰਨ ਵਾਲੀਆਂ ਨਾਲ ਜਿੱਤਿਆ ਤੇ ਬੁਰੀ ਹਾਲਤ ਹੋ ਜੂ। ਧੰਨਵਾਦ, ਜਿਉਂਦੇ ਰਹੋ, ਦੱਬ ਕੇ ਸ਼ੇਅਰ ਕਰ ਦਿਓ।